ਨੌ ਤਰੀਕ ਦੀ ਸ਼ਾਮ ਨੂੰ ਬਠਿੰਡਾ ਦੇ ਪਿੰਡ ਦਾਨ ਸਿੰਘ ਵਾਲਾ ਦੇ ਵਿੱਚ ਹੋਏ ਲੜਾਈ ਝਗੜੇ ਅਤੇ ਘਰਾਂ ਨੂੰ ਅੱਗ ਲਗਾਉਣ ਦੀ ਵਾਰਦਾਤ ਦੇ ਵਿੱਚ ਵੱਡੀ ਗੱਲ ਸਾਹਮਣੇ ਆਈ ਹੈ। ਹਾਲਾਂਕਿ ਇਸ ਨੂੰ ਪਹਿਲਾਂ ਨਸ਼ਾ ਤਸਕਰੀ ਨਾਲ ਜੋੜ ਕੇ ਦੇਖਿਆ ਜਾ ਰਿਹਾ ਸੀ, ਪਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਦੇ ਉੱਪਰ ਵੱਡਾ ਖੁਲਾਸਾ ਕਰਦੇ ਹੋਏ ਦੱਸਿਆ ਗਿਆ ਕਿ ਇਹ ਮਾਮਲਾ ਨਿੱਜੀ ਰੰਜਿਸ਼ ਦਾ ਹੈ, ਜਿਸ ਦੇ ਵਿੱਚ ਕਿ ਇਹਨਾਂ ਦੋਨਾਂ ਪਾਰਟੀਆਂ ਦੀ ਪਹਿਲਾਂ ਵੀ ਆਪਸ ਦੇ ਵਿੱਚ ਰੰਜਿਸ਼ ਚੱਲਦੀ ਸੀ ਅਤੇ ਦੋ ਹਜ਼ਾਰ ਚੌਵੀ ਦੇ ਵਿੱਚ ਹਮਲਾ ਕਰਨ ਵਾਲੇ ਅਤੇ ਪੀੜਤ ਵਿਅਕਤੀਆਂ ਦੀ ਆਪਸ ਦੇ ਵਿੱਚ ਲੜਾਈ ਹੋਈ ਸੀ, ਜਿਸ ਦੇ ਵਿੱਚ ਮੁਕੱਦਮਾ ਵੀ ਦਰਜ ਕੀਤਾ ਗਿਆ ਸੀ ਅਤੇ ਬੀਤੇ ਦਿਨੀ ਲੜਾਈ ਵਾਲੇ ਦਿਨ ਦਿਨ ਵੇਲੇ ਵੀ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਸੀ ਅਤੇ ਲੜਾਈ ਤੋਂ ਖਫਾ ਹੋਈ ਦੂਜੀ ਪਾਰਟੀ ਦੇ ਵੱਲੋਂ ਰਾਤ ਸਮੇਂ ਆਪਣੇ ਸਾਥੀਆਂ ਨੂੰ ਲਿਆ ਕੇ ਉਕਤ ਘਟਨਾ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਪੀੜਤਾਂ ਦੇ ਬਿਆਨ ਦਰਜ ਕਰਕੇ ਉਕਤ ਮਾਮਲੇ ਦੇ ਵਿੱਚ ਸੱਤ ਲੋਕਾਂ ਨੂੰ ਬਾਏ ਨੇਮ ਅਤੇ ਪੱਚੀ ਅਣਪਛਾਤੇ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਅਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹ ਵੀ ਸਾਫ਼ ਕੀਤਾ ਗਿਆ ਕਿ ਇਹ ਆਪਸ ਦੇ ਵਿੱਚ ਚਾਚੇ ਤਾਇਆਂ ਦੇ ਲੜਕੇ ਹਨ, ਜਿਨ੍ਹਾਂ ਦੇ ਵੱਲੋਂ ਇਹ ਲੜਾਈ ਝਗੜਾ ਕੀਤਾ ਗਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮੁਕੱਦਮਾ ਦਰਜ ਕਰ ਆਪਣੀ ਕਾਰਵਾਈ ਆਰੰਭੀ ਗਈ ਹੈ ਅਤੇ ਜਲਦ ਦੋਸ਼ੀਆਂ ਨੂੰ ਫੜਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਪੂਰਾ ਮਾਮਲਾ ਸੁਣਵਾਉਂਦੇ ਹਾਂ ਤੁਹਾਨੂੰ ਐਸਪੀ ਸਿਟੀ ਦੀ ਹੀ ਜ਼ੁਬਾਨੀ।
ਇਹ ਅ, ਇੱਕ ਮਸਲਾ ਪਿੰਡ ਦਾਨ ਸਿੰਘ ਵਾਲੇ ਦਾ ਹੈਗਾ। ਇਹਦੇ ਮਿਤੀ ਨੌਂ ਤਰੀਕ ਅ, ਰਾਤ ਨੂੰ ਰਮਿੰਦਰ ਸਿੰਘ ਪਾਰਟੀ ਵੱਲੋਂ ਇੱਕ ਜਸਪ੍ਰੀਤ ਸਿੰਘ ਹੈਗੇ ਰਹਿਣ ਵਾਲਾ, ਜਿਹੜੇ ਕਿ ਆਪਸ ਵਿੱਚ ਇਹ ਆਪਸ ਵਿੱਚ ਰਿਸ਼ਤੇਦਾਰ ਵੀ ਹੈਗੇ ਨੇ, ਚਾਚੇ ਤਾਇਆਂ ਦੇ ਆਪਸ ਵਿੱਚ ਲੜਕੇ ਨੇ, ਤੇ ਉਹਨਾਂ ਦੇ ਘਰ ਜਿਹੜਾ ਹੈਗਾ ਰਾਤ ਨੂੰ ਇਹਨਾਂ ਨੇ ਵੜ ਕੇ ਇਹਨਾਂ ਦਾ ਘਰ ਦਾ ਸਾਰਾ ਸਮਾਨ ਜਿਹੜਾ ਸੀਗਾ ਭੰਨ ਤੋੜ ਦਿੱ- ਕਰ ਦਿੱਤਾ, ਇਹਨਾਂ ਦੇ ਸੱਟਾਂ ਮਾਰੀਆਂ ਤੇ ਇਹਨਾਂ ਦੇ ਜਿਹੜੇ ਸਮਾਨ ਨੂੰ ਅੱਗ ਵੀ ਲਗਾ ਦਿੱਤੀ ਤੇ ਘਰਾਂ ਨੂੰ ਜਿਹੜੀ ਹੈਗੀ ਅੱਗ ਲਗਾਉਣੀ ਵੀ ਪਾਈ ਗਈ ਹੈ। ਇਸ ਸਬੰਧ ਦੇ ਵਿੱਚ ਅਸੀਂ ਜਿਹੜਾ ਜਸਪ੍ਰੀਤ ਸਿੰਘ ਹੈਗਾ, ਮੁਦਈ ਹੈਗਾ, ਉਹਦੇ ਬਿਆਨ ਦਰਜ ਕਰਕੇ F I R number ਤਿੰਨ under section three twenty six G and other relevant section ਜਿਹੜਾ ਹੈਗਾ ਥਾਣਾ ਨਈਆਂ ਵਾਲੇ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ। ਇਹ ਮੁਕੱਦਮੇ ਦੇ ਵਿੱਚ ਸਾਡੇ ਸੱਤ ਦੋਸ਼ੀ ਬਾਈ ਨੇਮ ਨੇ ਤੇ ਅਰਾਊਂਡ ਪੱਚੀ ਦੇ ਕਰੀਬ ਜਿਹੜੇ ਦੋਸ਼ੀ ਨੇ ਇਹ ਅ, ਨਾਮਲੂਮ ਨੇ। ਸਾਡੇ ਵੱਲੋਂ ਜਿਹੜੀਆਂ ਹੈਗੀਆਂ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਇਹਨਾਂ ਦੇ ਵਿੱਚ ਲਗਾ ਦਿੱਤੀਆਂ ਗਈਆਂ ਨੇ। ਜਿਹੜੇ ਦੋਸ਼ੀ ਨੇ, ਮੁਕੱਦਮਾ ਦੇ ਦੋਸ਼ੀ ਨੇ, ਇਹਨਾਂ ਨੂੰ ਅਸੀਂ ਜਲਦੀ ਹੀ ਜਿਹੜੀ ਹੈਗੀ ਗ੍ਰਿਫਤਾਰ ਕਰ ਲਵਾਂਗੇ ਤੇ ਇਨਸ਼ੋਰ ਕਰਾਂਗੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਜਿਹੜੀ ਹੈਗੀ ਹੈ ਅ, ਦਵਾਈ ਜਾਵੇ। ਇਹਦੇ ਵਿੱਚ ਇਹ ਵੀ ਦੱਸਣਾ ਦੱਸਿਆ ਜਾਊਗਾ ਕਿ ਜਿਹੜੀ ਅ, ਰਮਿੰਦਰ ਸਿੰਘ ਹੈਗਾ ਜੋ ਇਸ ਮੁਕੱਦਮੇ ਦਾ ਦੋਸ਼ੀ ਹੈ, ਪਹਿਲਾਂ ਅ, ਸੰਨ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦੂਸਰੀ ਪਾਰਟੀ ਨੇ ਜਿਨ੍ਹਾਂ ਦੇ ਘਰਾਂ ਨੂੰ ਅੱਗ ਲਗਾਈ ਹੈ, ਉਸ ਪਾਰਟੀ ਨੇ ਇਹਦੀਆਂ ਲੱਤਾਂ ਤੋੜ ਦਿੱਤੀਆਂ ਸੀਗੀਆਂ, ਜਿਸ ਸਬੰਧ ਦੇ ਵਿੱਚ ਮੁਕੱਦਮਾ ਨੰਬਰ ਪੈਂਹਠ ਅ, ਅ, ਦੋ ਹਜ਼ਾਰ ਚੌਵੀ ਦੇ ਵਿੱਚ ਦਰਜ ਰਜਿਸਟਰ ਕੀਤਾ ਗਿਆ ਸੀਗਾ। ਤੇ ਇਹ ਜਿਹੜਾ ਅ, ਇੱਕ ਅ, ਦੱਸਿਆ ਜਾ ਰਿਹਾ ਕਿ ਨਸ਼ੇ ਦੇ ਸਬੰਧ ਦੇ ਵਿੱਚ ਲੜਾਈ ਹੋਈ ਹੈ, ਸੋ ਇਦਾਂ ਦੀ ਸ- ਜਿਹੜੀ ਹੈਗੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਇਹਨਾਂ ਦੇ ਆਪਸ ਵਿੱਚ ਪਰਸਨਲ ਰੰਜਿਸ਼ ਸੀਗੀ। ਦੋ ਹਜ਼ਾਰ ਚੌਵੀ ਦੇ ਵਿੱਚ ਰਮਿੰਦਰ ਦੀਆਂ ਲੱਤਾਂ ਇਸ ਪਾਰਟੀ ਨੇ ਤੋੜੀਆਂ ਸੀਗੀਆਂ। ਸੋ ਉਸ ਚੀਜ਼ ਦੇ ਰੰਜਿਸ਼ ਨੂੰ ਲੈ ਕੇ ਕੱਲ ਪਹਿਲਾਂ ਇਹਨਾਂ ਦੀ ਅ, ਦਿਨ ਦੇ ਵਿੱਚ ਲੜਾਈ ਹੋਈ, ਜਿਹਦੇ ਵਿੱਚ ਅ, ਜਸਪ੍ਰੀਤ ਪਾਰਟੀ ਵੱਲੋਂ ਰਮਿੰਦਰ ਦੀ ਪਾਰਟੀ ਦੇ ਜਿਹੜੇ ਘਰ ਦੇ ਉੱਪਰ ਹਮਲਾ ਕੀਤਾ ਗਿਆ ਸੀਗਾ, ਉਹਦੀ ਭੰਨਤੋੜ ਕੀਤੀ ਗਈ ਸੀਗੀ। ਸੋ ਰਾਤ ਨੂੰ ਜਿਹੜੇ ਹੈਗੀ ਰਮਿੰਦਰ ਪਾਰਟੀ ਵੱਲੋਂ ਸਾਰੇ ਬੰਦੇ ਇਕੱਠੇ ਕਰਕੇ ਉਹਨਾਂ ਦੇ ਘਰਾਂ ਦੇ ਉੱਪਰ ਹਮਲੇ ਕਰਕੇ ਉਹਨਾਂ ਦੇ ਘਰਾਂ ਦੀ ਭੰਨਤੋੜ ਕੀਤੀ ਹੈ ਤੇ ਜਿਹੜਾ ਬ- ਸਮਾਨ ਸੀ ਉਹਨੂੰ ਅੱਗ ਵੀ ਲਗਾਈ ਹੈ। ਸੋ ਅਸੀਂ ਹੁਣ ਮੁਕੱਦਮਾ ਐਫ ਆਈ ਆਰ ਨੰਬਰ ਤਿੰਨ ਥਾਣਾ ਨੇਹੀਆਂ ਵਾਲਾ ਦਰਜ ਰਜਿਸਟਰ ਕਰ ਲਿਆ। ਸੋ ਅਸੀਂ ਵੱਖ-ਵੱਖ ਜਿਹੜੀਆਂ ਸਾਡੀ ਸੀਆਈਏ ਦੀ ਟੀਮਾਂ ਵੀ ਲਗਾ ਦਿੱਤੀਆਂ ਨੇ, ਥਾਣਾ ਨੇਹੀਆਂ ਵਾਲੇ ਦੀ ਟੀਮ ਵੀ ਲੱਗੀ ਹੋਈ ਹੈ ਤੇ ਡੀਐਸਪੀ ਭੁੱਚੋ ਦੀ ਸੁਪਰਵਿਜ਼ਨ ਦੇ ਵਿੱਚ ਜਿਹੜੀ ਇਹ ਸਾਡੀਆਂ ਟੀਮਾਂ ਰੇਡ ਕਰ ਰਹੀਆਂ ਨੇ। ਜਲਦੀ ਹੀ ਜਿਹੜੇ ਦੋਸ਼ੀ ਨੇ, ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਤੇ we will ensure ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਿੰਨੇ ਦੇ ਖਿਲਾਫ ਕਾਰਵਾਈ ਹੋਈ?
ਇਹਦੇ ਵਿੱਚ ਅਸੀਂ ਸੱਤ ਜਿਹੜੇ ਬੰਦੇ ਬਾਈ ਨੇਮ ਨੇ ਤੇ ਅਰਾਊਂਡ ਪੱਚੀ ਦੇ ਕਰੀਬ ਜਿਹੜੇ ਬੰਦੇ ਅਨਨੋਨ ਪਰਸਨਸ ਹੈਗੇ ਆ।